ਚੱਲ ਬਣ ਰਹੀ ਹੈ ਵੀਡੀਓ।
ਦੇਖ, ਟੇਢਾ ਕਰ, ਟੇਢਾ ਕਰਕੇ ਬਣਾ, ਉੱਪਰਲੇ ਪਾਸੇ ਕਰ ਲੈ ਕੰਮ। ਚੱਲ ਪਿਆ, ਆਵਾਜ਼ ਆਉਂਦੀ ਹੈ ਮੇਰੀ? ਉਰਾਂ ਨੂੰ ਹੋ ਜਾ ਲਵੇ। ਆਵਾਜ਼ ਆਉਂਦੀ ਹੈ? ਹੈ ਪੂਰੀ। ਕਿਹੜਾ ਪਿੰਡ ਆ ਬਾਬਾ ਜੀ?
ਮੰਗਵਾਲ ਜੀ।
ਹਾਂ ਜੀ ਵੀਰੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਲੌਂਗੋਵਾਲ ਦੀ ਮੰਡੀ, ਤੇਰਾਂ ਤਰੀਕ ਦਾ ਦਿਨ ਆ, ਤੇ ਬਾਈ ਜਾਂਦੇ ਤੇ ਰੇਹੜੀ ਦੇ ਵਿੱਚ ਬੱਕਰਾ ਲੱਦੀ। ਲੌਂਗ ਕਿਹੜੇ ਪਿੰਡ ਦੇ ਜੀ?
ਮੰਗਵਾਲ।
ਮੰਗਵਾਲ ਦੇ ਬਾਈ ਤੇ ਬੱਕਰਾ ਸੀ ਬਹੁਤ ਵਧੀਆ, ਚਾਰ ਦੰਦ ਬੱਚਾ, ਨਾਗਰਾ ਬੀਟਲ ਪਿਓਰ, ਤੇ ਬਾਈਆਂ ਨੇ ਰੇਹੜੀ ਦੇ ਵਿੱਚ ਰੱਖਿਆ ਹੋਇਆ ਸੀ। ਚੰਗਾ ਭਲਾ ਬੱਕਰਾ ਜਾਂਦਾ ਜਾਂਦਾ ਬੱਕਰੇ ਨੂੰ ਇਸ ਟਾਈਮ ਅਟੈਕ ਹੋ ਗਿਆ ਲੌਂਗੋਵਾਲ ਦੇ ਨਾਲੇ ਦੇ ਮੋੜ ਦੇ ਲਵੇ, ਤੇ ਮੰਡੀ ਤੱਕ ਪਹੁੰਚ ਵੀ ਨਹੀਂ ਸਕਿਆ। ਤੇ ਬਾਈਆਂ ਦਾ ਬਹੁਤ ਬੜਾ ਗਰੀਬ ਆਦਮੀਆਂ ਦਾ ਨੁਕਸਾਨ ਹੋ ਗਿਆ। ਮੈਂ Raju Goat Farm Dirba Punjab YouTube channel ਵਾਲਾ, ਜਾਂਦੇ ਜਾਂਦੇ ਨੇ ਮੈਂ ਵੀ ਬਾਈਆਂ ਦੇ ਨਾਲ ਕਿਸੇ ਨਾਲ ਬੈਠਾ ਸੀ, ਉਹ ਨੁਕਸਾਨ ਦੇਖ ਕੇ ਮੈਥੋਂ ਵੀ ਨਹੀਂ ਜਰਿਆ ਗਿਆ ਤੇ ਮੈਂ ਬਾਈਆਂ ਦੇ ਲਵੇ ਖੜ ਗਿਆ। ਮੈਂ ਬਾਈਆਂ ਦੇ ਲਵੇ ਖੜ ਕੇ ਬਾਈਆਂ ਦਾ ਦੁੱਖ ਸੁਣਿਆ ਵੀ ਇਹ ਕੀ ਗੱਲਬਾਤ ਹੋ ਗਈ। ਬਾਈ ਕਹਿੰਦੇ ਵੀ ਜਾਂਦੇ ਜਾਂਦੇ ਗਲ ਪੁੰਜਾ ਮਲਦੇ ਤੇ ਮਿੰਟਾਂ ਦੇ ਵਿੱਚ, ਦੋ ਮਿੰਟਾਂ ਦੇ ਵਿੱਚ ਬੱਕਰੇ ਦੀ ਡੈਥ ਹੋ ਗਈ। ਬਹੁਤ ਵਧੀਆ ਬੱਕਰਾ ਵਾ, ਵਿਚਾਰੇ ਦਾ ਮਿੱਟੀ ਵਾਂਗੂ ਢੇਰੀ ਹੋ ਗਿਆ। ਬਹੁਤ ਬੜਾ ਨੁਕਸਾਨ ਹੋ ਗਿਆ ਇਸ ਗਰੀਬ ਆਦਮੀ ਦਾ। ਲੌਂਗੋਵਾਲ ਮੰਡੀ ਇੱਥੋਂ ਸਾਰੀ ਦੋ ਕਿਲੋਮੀਟਰ ਦੀ, ਦੋ ਕਿਲੋਮੀਟਰ ਦੀ ਦੂਰੀ ਦੇ ਵਿੱਚ, ਦੋ ਕਿਲੋਮੀਟਰ ਦੀ ਦੂਰੀ ਦੇ ਵਿੱਚ ਇਹ ਬੱਕਰਾ ਮਰ ਗਿਆ। ਬੱਕਰਾ ਮੰਡੀ ਤੱਕ ਨਹੀਂ ਪਹੁੰਚ ਸਕਿਆ ਤੇ ਬਹੁਤ ਬੜਾ ਨੁਕਸਾਨ ਹੋ ਗਿਆ ਬਾਈ ਦਾ। ਤੇ ਚੱਲਣ ਦੀ ਵੀਡੀਓ, ਬਹੁਤ ਬੜਾ ਨੁਕਸਾਨ ਹੋ ਗਿਆ ਬਾਈ ਦਾ। ਮੈਂ ਇਹ ਕਹਿਣਾ ਹੱਥ ਬੰਨ੍ਹ ਕੇ ਲੋਕਾਂ ਨੂੰ ਵੀ ਇਸ ਬਾਈ ਦੀ ਇਸ ਬਾਈ ਦੀ ਹੈਲਪ ਕਰੀ ਜਾਵੇ, ਹੱਥ ਬੰਨ੍ਹ ਕੇ ਬਾਹਰੋਂ ਦੇਸਾਂ ਪ੍ਰਦੇਸਾਂ 'ਚ ਬੈਠਿਆਂ ਨੂੰ ਵੀ।
ਲੱਤਾਂ ਬੰਨਤੀਆਂ ਬਾਈ।
ਦੋ ਮਿੰਟ ਮੇਰਾ, ਦੋ ਮਿੰਟ ਵੀ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਬਾਈ ਦਾ ਜਾਂਦੇ ਜਾਂਦੇ ਅਟੈਕ ਹੋ ਕੇ ਬੱਕਰਾ ਦੋ ਮਿੰਟ 'ਚ ਮਰ ਗਿਆ।
ਬੱਕਰਾ ਮਰ ਗਿਆ। ਜਾਂਦਾ ਜਾਂਦਾ ਚੰਗਾ ਭਲੀ ਨੂੰ।
ਗਰੀਬ ਦਾ ਬੱਚਾ ਪਾਲਿਆ ਹੋਇਆ ਸੀ ਬਾਈ ਰਾਜੂ। ਜਾਂਦੇ ਜਾਂਦੇ ਨੂੰ ਬੜਾ ਦੁੱਖ ਆਇਆ ਇਸ ਗੱਲ ਦਾ। ਬਾਈ ਦੀਆਂ ਅੱਖਾਂ 'ਚੋਂ ਵੀ ਹੰਝੂ ਆ ਗਏ ਵੀ ਇਹਦੀ ਹੈਲਪ ਜ਼ਰੂਰ ਕਰਿਓ ਮੇਰੇ। ਖੜ ਜਾਓ ਬਾਈ, ਵੀ ਇਹਦੀ ਹੈਲਪ ਜ਼ਰੂਰ ਕਰਿਓ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਦੂਰੋਂ ਪਾਰੋਂ ਮੇਰੇ ਚੈਨਲ ਦੇ ਰਾਹੀਂ ਸੁਣਦੇ ਹੋ। ਬਾਈ ਦਾ ਮੈਂ ਨੰਬਰ ਲੈ ਕੇ ਦੱਸਦਾ। ਬਾਈ, ਨੰਬਰ ਦੱਸੋ ਕੀ ਹੈ?
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਬਹੱਤਰ ਉਨਤਾਲੀ ਇੱਕ ਸੌ ਚੁਤਾਲੀ, ਅਠਾਨਵੇਂ ਸੱਤ ਸੌ ਬਹੱਤਰ ਉਨਤਾਲੀ ਇੱਕ ਸੌ ਚੁਤਾਲੀ, ਪਿੰਡ ਮੰਗਵਾਲ ਜੀ।
ਪਿੰਡ ਮੰਗਵਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਬਾਈ, ਇਹਨੂੰ ਮਿੱਟੀ 'ਚ ਦੇ ਦੇ, ਕਿਸੇ ਕੰਮ ਨਹੀਂ ਤੇਰੇ। ਬਹੁਤ ਮਾੜੀ ਗੱਲ ਹੋਈ।